ਸੋ ਤੁਸੀਂ ਜੁੜ ਚੁੱਕੇ ਹੋ Express news net ਦੇ ਨਾਲ, ਮੈਂ ਹਾਂ ਤੁਹਾਡਾ ਆਪਣਾ ਰਿਪੋਰਟਰ ਰਜੇਸ਼ ਪੰਡਿਤ। ਸ਼ਹਿਰ ਧਾਰੀਵਾਲ ਔਰ ਆਲੇ ਦੁਆਲੇ ਦੇ ਪਿੰਡ ਫਤਿਹ ਨੰਗਲ ਦੇ ਲਈ ਇੱਕ ਬੜੀ ਖੁਸ਼ੀ ਦੀ ਗੱਲ ਆ, ਇੱਕ ਸਾਡੀ ਫੁੱਟਬਾਲ ਦੀ ਟੀਮ ਜਿਹੜੀ ਹੈ ਨਜ਼ਦੀਕੀ ਪਿੰਡ ਫਤਨ ਫਤਿਹ ਨੰਗਲ, ਜਿਹੜਾ ਕਿ ਧਾਰੀਵਾਲ ਦੇ ਬਿਲਕੁਲ ਨਾਲ ਆ, ਟੀਮ ਜਿਹੜੀ ਹੈ ਹਿਮਾਚਲ ਦੇ ਵਿੱਚ ਫੁੱਟਬਾਲ ਦਾ ਇੱਕ ਕੱਪ ਜਿੱਤ ਕੇ ਆਈ ਆ, ਫਾਈਨਲ ਮੈਚ ਜਿੱਤ ਕੇ ਆਈ ਆ। ਸੋ ਬਹੁਤ ਖੁਸ਼ੀ ਦੀ ਗੱਲ ਆ ਔਰ ਵੱਡੀ ਟਰੋਫੀ ਜਿਹੜੀ ਆ, ਇਹ ਧਾਰੀਵਾਲ ਦੇ ਪਲੇਅਰ ਨੇ ਜਿਹੜੇ ਕਿ ਫਤਿਹ ਨੰਗਲ ਕਲੱਬ ਤੋਂ ਖੇਡਦੇ ਨੇ, ਰਮਨ ਕੁਮਾਰ ਜੀ। ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਅ, ਸਰ, ਦੱਸ ਦਿਓ ਜੀ, ਇਹ ਤੁਸੀਂ ਕਿੱਥੋਂ ਟਰੋਫੀ ਜਿੱਤ ਕੇ ਆਏ ਹੋ ਔਰ ਕੀ ਸਾਰਾ ਇਸ ਟੂਰਨਾਮੈਂਟ ਦਾ ਵੇਰਵਾ ਸੀਗਾ? ਖੁੱਲ੍ਹ ਕੇ ਜਾਣਕਾਰੀ ਜਿਹੜੀ ਆ ਉਹ ਧਾਰੀਵਾਲ ਔਰ ਇਲਾਕਾ ਨਿਵਾਸੀਆਂ ਨੂੰ ਦੇ ਦਿਓ।
ਸਰ, ਮੇਰਾ ਨਾਮ ਰਮਨ ਕੁਮਾਰ, ਸ਼ੋਰਟ ਨੇਮ ਮੇਰਾ ਰੰਮਾ ਨਾਮ ਆ। ਅਸੀਂ ਹਿਮਾਚਲ ਤੋਂ ਜਿੱਤ ਕੇ ਆਏ ਹਾਂ, ਚੰਬਾ ਡਿਸਟ੍ਰਿਕਟ ਤੋਂ। ਸਾਡੀ ਵੀਹ ਪੱਚੀ ਸਾਲ ਹੋ ਗਏ ਆ ਫਤਿਹ ਨੰਗਲ ਤੋਂ ਨਾਂ ਤੇ ਉੱਥੇ ਟੀਮ ਐਂਟਰ ਹੋ ਰਹੀ ਹੈ ਤੇ ਉੱਥੇ ਬਾਰਾਂ ਤੇਰਾਂ ਟੀਮਾਂ ਆਈਆਂ ਸੀ, ਬਾਰਾਂ ਟੀਮਾਂ ਆਈਆਂ ਸੀ ਸੋਰੀ, ਤੇ ਜਿਹਦੇ ਵਿੱਚੋਂ ਅਸੀਂ ਤਿੰਨ ਟੀਮਾਂ ਨੂੰ ਪਹਿਲਾਂ ਹਰਾ ਕੇ ਚੌਥੀ ਟੀਮ ਅਸੀਂ ਚੰਬੇ ਨੂੰ ਹਰਾ ਕੇ ਇੱਕ ਜ਼ੀਰੋ ਨਾਲ ਅਸੀਂ ਜਿੱਤੇ ਹਾਂ ਉੱਥੇ। ਇੱਕ ਜ਼ੀਰੋ ਨਾਲ ਜਿੱਤੇ ਹਾਂ ਚੰਬੇ ਨੂੰ।
ਅ, ਸਰ, ਮੈਨੂੰ ਇਹ ਦੱਸੋ ਕਿ ਇਹ ਪਹਿਲੀ ਵਾਰੀ ਹੀ ਤੁਸੀਂ ਖੇਡਣ ਗਏ ਜੇ ਜਾਂ ਪਿਛਲੇ ਕਿੰਨੇ ਕੁ ਸਮੇਂ ਤੋਂ ਤੁਸੀਂ ਜਾ ਰਹੇ ਹੋ ਉੱਥੇ?
ਸਰ, ਮੈਨੂੰ ਤੇ ਵੀਹ ਸਾਲ ਹੋ ਗਏ ਆ, ਕੋਚ ਸਾਹਿਬ ਪੱਚੀ ਸਾਲ ਤੋਂ ਜਾ ਰਹੇ ਨੇ।
ਓਕੇ, ਸੋ ਇੱਕ ਅ, ਗਵਾਂਢੀ ਸੂਬੇ ਦੇ ਵਿੱਚ ਜਾ ਕੇ ਤੁਹਾਨੂੰ ਕਿੱਦਾਂ ਦਾ ਮਾਹੌਲ ਲੱਗਾ, ਖਾਸ ਤੌਰ ਤੇ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਅਫਵਾਹਾਂ ਫੈਲਾਈਆਂ ਗਈਆਂ ਸੀ ਕਿ ਪੰਜਾਬ ਦੇ ਜਿਹੜੇ ਲੋਕ ਉੱਥੇ ਜਾਂਦੇ ਆ ਔਰ ਹਿਮਾਚਲ ਦੇ ਵਿੱਚ ਉਹਨਾਂ ਉੱਪਰ ਹਮਲਾ ਹੋ ਜਾਂਦਾ ਵਾ, ਅ, ਕਿਸ ਤਰ੍ਹਾਂ ਦਾ ਉੱਥੋਂ ਦੇ ਲੋਕਾਂ ਦਾ ਅ, ਤੁਹਾਡੇ ਪ੍ਰਤੀ ਵਤੀਰਾ ਸੀਗਾ, ਖਿਡਾਰੀਆਂ ਪ੍ਰਤੀ ਵੱਖ-ਵੱਖ ਟੀਮਾਂ ਦੇ, ਔਰ ਕਿੱਦਾਂ ਦਾ ਤੁਹਾਨੂੰ ਹਿਮਾਚਲ 'ਚ ਮਾਹੌਲ ਲੱਗਾ?
ਹਿਮਾਚਲ ਦੇ ਵਿੱਚ ਸਰ ਬਹੁਤ ਵਧੀਆ ਮਾਹੌਲ ਲੱਗਾ। ਮੇਰੇ ਕੋਲ ਕੁਝ ਵੀਡੀਓ ਵੀ ਪਈਆਂ, ਕੁਝ ਫੋਟੋਜ਼ ਵੀ ਪਈਆਂ ਵਾ, ਉਹ ਮੈਂ ਤੁਹਾਨੂੰ ਘੱਲ ਦਾਂਗਾ ਕਿ ਕਿੰਨੀ ਸਾਡੀ ਫਤਿਹ ਨੰਗਲ ਦੀ ਫੈਨ ਫੋਲੋਇੰਗ ਆ, ਜਿਹੜੇ ਸਾਡਾ ਦਰਸ਼ਕ ਮੈਚ ਵੇਖਣ ਆਉਂਦੇ ਆ।
ਅੱਛਾ।
ਬਹੁਤ ਹੀ ਵਧੀਆ ਸਾਨੂੰ ਪਿਆਰ ਮਿਲਦਾ ਵਾ ਹਰ ਘਰ ਦੇ ਵਿੱਚੋਂ, ਹਿਮਾਚਲ ਦੇ ਹਰ ਘਰ ਦੇ ਵਿੱਚੋਂ।
ਜੀ।
ਕੋਈ ਵੀ ਸਾਡਾ ਪਲੇਅਰ ਚੱਲ ਜੇ, ਕਿਸੇ ਨੂੰ ਚਾਹ ਤੋਂ ਬਗੈਰ, ਕਿਸੇ ਨੂੰ ਰੋਟੀ ਤੋਂ ਬਗੈਰ ਨਹੀਂ ਆਉਣ ਦਿੰਦੇ ਉਹ।
ਜੀ ਜੀ।
ਇਹ ਅਫਵਾਹਾਂ ਉਡਾਈਆਂ ਜਾ ਰਹੀਆਂ ਨੇ।
ਓਕੇ, ਸੋ ਹਿਮਾਚਲ ਦੇ ਵਿੱਚ ਟੋਟਲ ਅਫਵਾਹਾਂ ਨੇ ਕਿ ਜਿਹੜਾ ਪੰਜਾਬੀਆਂ ਦੇ ਉੱਪਰ ਹਮਲੇ ਹੋ ਰਹੇ ਆ। ਸਾਡੇ ਨਾਲ ਇੱਕ ਬਹੁਤ ਵੱਡੀ ਸ਼ਖਸੀਅਤ ਜਿਹੜੀ ਆ ਸਾਡੇ ਇਸ ਇਲਾਕੇ ਦੀ, ਜਿਹੜੇ ਪੱਚੀ ਸਾਲ ਤੋਂ ਇਸ ਖੇਲ ਦੇ ਵਿੱਚ ਬਤੌਰ ਖਿਡਾਰੀ ਜੁੜੇ ਸੀਗੇ ਔਰ ਅੱਜ ਕੋਚ ਵੀ ਨੇ। ਅ, ਕੋਚ ਸਾਹਿਬ ਨਾਲ ਵੀ ਮੈਂ ਗੱਲ ਕਰਨ ਦੀ ਕੋਸ਼ਿਸ਼ ਕਰਦਾ ਵਾਂ। ਅ, ਸਰ, ਥੋੜ੍ਹਾ ਕੈਮਰੇ ਦੇ ਅੱਗੇ ਆ ਜਾਓ। ਕੋਚ ਸਾਹਿਬ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ ਔਰ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਕਿ ਅੱਜ ਗਵਾਂਢੀ ਸੂਬੇ ਦੇ ਵਿੱਚ ਤੁਹਾਡੇ ਪਲੇਅਰ ਇੱਕ ਵੱਡੀ ਜਿੱਤ ਪ੍ਰਾਪਤ ਕਰਕੇ ਆਏ ਆ?
ਅ, ਰਜੇਸ਼ ਜੀ, ਮੇਰਾ ਨਾਮ ਕੰਵਰਵੀਰ ਸਿੰਘ ਲਾਡੀ ਹੈ। ਅ, ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ। ਮੈਂ ਐਜ਼ ਏ ਪਹਿਲਾਂ ਪਲੇਅਰ ਜਾਂਦਾ ਸੀਗਾ, ਕਿਉਂਕਿ ਉਹ ਅ, ਧਰਤੀ ਨਾਲ ਪਿਆਰ ਆ ਸਾਨੂੰ, ਹਿਮਾਚਲ ਦੀ ਧਰਤੀ ਨਾਲ, ਜਿੱਥੇ ਬਗਲੋਹ ਕੈਂਟ ਵੱਜਦਾ, ਡਿਸਟ੍ਰਿਕਟ ਚੰਬਾ।
ਜੀ ਜੀ।
ਤੇ ਉਹਨਾਂ ਲੋਕਾਂ ਦਾ ਪਿਆਰ ਆ ਉਹਨਾਂ ਉਹ- ਉਹਦੇ ਕਰਕੇ ਆਪਾਂ ਚੱਲ ਜਾਂਦੇ ਹਾਂ। ਨੈਸ਼ਨਲ ਦਾ ਟੂਰਨਾਮੈਂਟ ਹੁੰਦਾ ਜਿਹਦੇ ਵਿੱਚ ਜੰਮੂ ਕਸ਼ਮੀਰ, ਪੰਜਾਬ ਤੇ ਹਿਮਾਚਲ ਤੋਂ ਟੀਮਾਂ ਪਾਰਟੀਸਪੇਟ ਕਰਦੀਆਂ।
ਅ, ਸਰ, ਕਿੱਦਾਂ ਦਾ ਮਾਹੌਲ ਤੁਹਾਨੂੰ ਲੱਗਾ? ਕਿਸ ਤਰੀਕ ਤੋਂ ਕਿਸ ਤਰੀਕ ਤੱਕ ਤੁਸੀਂ ਉੱਥੇ ਰਹੇ? ਔਰ ਖਾਸ ਤੌਰ ਤੇ ਇਸ ਗੱਲ ਨੂੰ ਥੋੜ੍ਹਾ ਜਿਹਾ ਦੱਸਿਓ ਕਿ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਅਫਵਾਹਾਂ ਫੈਲ ਰਹੀਆਂ ਸੀਗੀਆਂ ਕਿ ਪੰਜਾਬੀ ਲੋਕਾਂ ਦੇ ਉੱਪਰ ਜੀ ਹਿਮਾਚਲੀ ਲੋਕ ਇਕੱਠੇ ਹੋ ਕੇ ਹਮਲਾ ਕਰ ਰਹੇ ਆ, ਤੁਸੀਂ ਉੱਥੇ ਜਦੋਂ ਰਹੇ ਜੇ ਤੁਹਾਨੂੰ ਕਿੱਦਾਂ ਦਾ ਮਾਹੌਲ ਉੱਧਰ ਦੇ ਲੋਕਾਂ ਦਾ ਲੱਗਾ?
ਇਹ ਸਰ, ਜਿੱਦਾਂ ਪਹਿਲਾਂ ਪੱਚੀ ਸਾਲ ਤੋਂ ਜਾਂਦੇ ਰਹੇ, ਇਸ ਵਾਰ ਵੀ ਸਾਡੇ ਨਾਲ ਉੱਦਾਂ ਹੀ ਪਿਆਰ ਆ, ਉੱਦਾਂ ਹੀ ਬਣਿਆ ਉਹਨਾਂ ਨਾਲ। ਕੋਈ ਇੱਦਾਂ ਦਾ ਨੂੰ ਰਿਊਮਰ ਮੇਰੇ ਨਾਲ ਕੋਈ ਵਾਪਰੀ ਨਹੀਂ ਹੈ, ਨਾ ਕਿਸੇ ਪਲੇਅਰ ਨਾਲ ਵਾਪਰੀ। ਉਹਨਾਂ ਦਾ ਪਿਆਰ ਬਹੁਤ ਹੈ। ਮੇਬੀ ਇਹ ਸ਼- ਮੰਡੀ ਡਿਸਟ੍ਰਿਕਟ ਦੇ ਨੇੜੇ ਤੇੜੇ ਹੋਇਆ ਹੋਊਗਾ, ਕੁਛ ਇਨਸੀਡੈਂਟ ਹੋਏ ਹੋਣਗੇ ਕਿਸੇ ਨੂੰ ਲੈ ਕੇ ਕੋਈ ਚੀਜ਼ ਨੂੰ, ਬਟ ਇੱਥੇ ਨਹੀਂ ਹੈਗਾ ਕੋਈ ਵੀ ਇੱਦਾਂ ਦਾ। ਉਹਨਾਂ ਨਾਲ ਬਹੁਤ ਪਿਆਰ ਆ ਸਾਡਾ ਹਿਮਾਚਲ ਵਾਲੇ ਲੋਕਾਂ ਨਾਲ, ਬਹੁਤ ਵਧੀਆ ਲੋਕ ਆ ਸਾਰੇ।
ਅ, ਕੋਚ ਸਾਹਿਬ, ਬਹੁਤ ਸਾਰੇ ਨੌਜਵਾਨਾਂ ਨੂੰ ਤੁਸੀਂ ਇੱਕ ਕਹਿ ਲਓ ਕਿ ਮਾਲਾ 'ਚ ਪਰੋ ਕੇ ਰੱਖਿਆ ਹੋਇਆ ਵਾ ਔਰ ਫੁੱਟਬਾਲ ਦੇ ਰਾਹੀਂ ਤੁਸੀਂ ਬੱਚਿਆਂ ਨੂੰ ਅ, ਜਿਹੜਾ ਵਾ ਚੰਗੇ ਪਾਸੇ ਤੋਰ ਰਹੇ ਹੋ। ਬਹੁਤ ਸਾਰੇ ਸਮਾਜ ਦੇ ਵਿੱਚ ਨੌਜਵਾਨ ਅਜੇ ਵੀ ਇਦਾਂ ਦੇ ਆ ਜਿਹੜੇ ਅ, ਨਸ਼ੇ ਕਰ ਰਹੇ ਆ, ਉਹ ਉਹਨਾਂ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਦੇਖੋ, ਨਸ਼ਿਆਂ ਵਾਲਿਆਂ ਨੂੰ ਤੇ ਚਲੋ ਮੈਨੂੰ ਪਤਾ ਨਹੀਂ ਉਹ ਵਾਪਸ ਆ ਵੀ ਸਕਦੇ ਨਹੀਂ ਹੈ, ਬਟ ਜਿਹੜੀ ਨਵੀਂ ਗਰਾਸ ਰੂਟ ਤੋਂ ਲੈ ਕੇ ਨਵੀਂ ਪਨੀਰੀ ਹੈ, ਉਹਨੂੰ ਆਪਾਂ ਮੋਟੀਵੇਟ ਜ਼ਰੂਰ ਕਰ ਸਕਦੇ ਹਾਂ ਕਿ ਨਸ਼ਿਆਂ ਵਾਲੇ ਜਦੋਂ, ਕਿਉਂਕਿ ਉਹਨਾਂ ਨੂੰ ਗੇਮਾਂ ਨਾਲ ਜੋੜਾਂਗੇ, ਉਹ ਨਸ਼ੇ ਵਾਲੇ ਪਾਸੇ ਜਾਣਗੇ ਨਹੀਂ। ਉਹਨਾਂ ਨੂੰ ਇੱਕ ਉਹਨਾਂ ਦਾ ਟਾਰਗੇਟ ਸੈੱਟ ਕਰਾਂਗੇ, ਉਹਨਾਂ ਦਾ ਇੱਕ ਗੋਲ ਸੈੱਟ ਕਰਾਂਗੇ ਤੇ ਉਹ ਕੁਦਰਤੀ ਤੌਰ 'ਤੇ ਜ਼ਾਹਿਰ ਹੈ ਕਿ ਉਹ ਫਿਰ ਉਹਨਾਂ ਨੂੰ ਲੱਗੂਗਾ ਕਿ ਨਹੀਂ ਯਾਰ, ਸਾਡੀ ਅਚੀਵਮੈਂਟ ਆ, ਉਹ ਫਿਰ ਨਸ਼ਿਆਂ ਵਾਲੇ ਪਾਸੇ ਜਾਂਦੀ। ਜਦੋਂ ਮਾੜੀ ਸੰਗਤ ਮਿਲ ਜਾਂਦੀ ਹੈ, ਬੱਚਾ ਬਦੋ ਬਦੀ ਉਸ ਚੀਜ਼ ਦੇ ਵਾਲੇ ਚੱਲ ਜਾਂਦਾ ਵਾ।
ਸੋ ਗੱਲਬਾਤ ਲਈ ਧੰਨਵਾਦ ਕੋਚ ਸਾਹਿਬ ਨੇ। ਔਰ ਇੱਕ ਹੋਰ ਅ, ਬੜੀ ਪਿਆਰੀ ਸ਼ਖਸੀਅਤ ਜਿਹੜੀ ਆ ਉਹ ਅ, ਜਿਹੜੇ ਕਿ ਖੁਦ ਕ੍ਰਿਕਟ ਦੇ ਪਲੇਅਰ ਨੇ, ਲੇਕਿਨ ਇਸ ਵੇਲੇ ਜਿਹੜਾ ਵਾ ਉਹ ਵਧਾਈ ਦੇਣ ਦੇ ਲਈ ਜਿਹੜਾ ਵਾ ਉਹ ਆਏ ਹੋਏ ਨੇ। ਅ, ਅ, ਮਾਸਟਰ ਜੀ ਨਾਲ ਅਸੀਂ ਗੱਲ ਕਰਾਂਗੇ। ਮਾਸਟਰ ਜੀ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਕਿ ਅੱਜ ਸ਼ਹਿਰ ਆਪਣੇ ਦੇ ਇਲਾਕੇ ਦੇ ਨੌਜਵਾਨ ਜਿਹੜੇ ਆ ਇੱਕ ਵੱਡੀ ਟਰਾਫੀ ਜਿੱਤ ਕੇ ਆਏ ਆ?
ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਵਾ ਕਿ ਜਿਹੜੇ ਆਪਣੇ ਇੱਥੋਂ ਦੀ ਫਤਿਹ ਨੰਗਲ ਦੀ ਟੀਮ ਜਿੱਤ ਕੇ ਆਈ ਆ। ਮੈਨੂੰ ਆਪਣੇ ਜ਼ਿਆਦਾ ਖੁਸ਼ੀ ਆ ਕਿ ਇਹ ਲਗਾਤਾਰ ਉੱਥੋਂ ਵੀਹ ਸਾਲ ਦੇ ਜਿੱਤਦੇ ਹੀ ਆਉਂਦੇ ਆ ਜੀ ਜੀ ਤੇ ਮੈਨੂੰ ਬਹੁਤ ਮਾਣ ਆ ਆਪਣੇ ਆ ਪਲੇਅਰਾਂ ਤੇ ਤੇ ਖਾਸ ਕਰ ਰਮਨ ਕੁਮਾਰ ਜੀ ਤੇ, ਇਹ ਹਰ ਸਾਲ ਜਿਹੜਾ ਉੱਥੇ ਜਾ ਕੇ ਜਿੱਤ ਕੇ ਪ੍ਰਾਪਤ ਕਰਕੇ ਆਉਂਦੇ।
ਅ, ਮਾਸਟਰ ਜੀ, ਤੁਸੀਂ ਜਿਹੜਾ ਖੁਦ ਕ੍ਰਿਕਟ ਦੇ ਪਲੇਅਰ ਜੇ ਔਰ ਬੜੇ ਲੰਬੇ ਅਰਸੇ ਤੋਂ ਤੁਸੀਂ ਕ੍ਰਿਕਟ ਖੇਡਦੇ ਆ ਰਹੇ ਹੋ। ਅ, ਕੁਝ ਦਿਨ ਪਹਿਲਾਂ ਜਿਹੜਾ ਟੀਮ ਇੰਡੀਆ ਵੱਲੋਂ ਟੀ ਟਵੰਟੀ ਵਿਸ਼ਵ ਕੱਪ ਜਿੱਤਿਆ ਗਿਆ, ਖਾਸ ਤੌਰ ਤੇ ਕੱਲ ਪੰਜਾਬ ਦਾ ਪੁੱਤਰ ਅਰਸ਼ਦੀਪ ਵੀ ਜਿਹੜਾ ਵਾ ਜਿੱਤ ਕੇ ਵਾਪਸ ਆਇਆ, ਚੰਡੀਗੜ੍ਹ ਏਅਰਪੋਰਟ ਤੇ ਉਹਦਾ ਬਹੁਤ ਭਰਵਾਂ ਸਵਾਗਤ ਹੋਇਆ ਵਾ। ਇਸ ਕ੍ਰਿਕਟ ਦੇ ਇੱਕ ਨਵੇਂ ਦੌਰ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਅਰਸ਼ਦੀਪ ਬਾਤ ਕਿ ਉਹ ਪੰਜਾਬ ਦਾ ਪੁੱਤਰ ਹੀ, ਉਹਨੇ ਜ- ਕਮਾਲ ਕਰਤੀ ਸੀ। ਉਹ ਪਹਿਲਾਂ ਇੱਕ ਮੈਂ ਕੈਚ ਛੁੱਟ ਗਿਆ, ਉਹਦੇ ਬਾਰੇ ਅਫਵਾਹਾਂ ਉਡਾਤੀਆਂ ਕਿ ਇਹ ਇਦਾਂ ਵਾ, ਇਦਾਂ ਵਾ। ਉਹਨੇ ਦੱਸਤਾ ਕਿ ਠੀਕ, ਸ਼ੇਰ ਸ਼ੇਰ ਹੀ ਹੁੰਦੇ ਆ, ਵਧੀਆ ਪਲੇਅਰ ਵਧੀਆ ਹੀ ਹੁੰਦੇ ਆ। ਟੈਲੈਂਟ ਉਹਨੇ ਆਪਣਾ ਦੱਸਤਾ ਕਿ ਠੀਕ ਆ ਕਿ ਮੈਂ ਜਿੱਤਾਂ।
ਸੋ ਗੱਲਬਾਤ ਲਈ ਧੰਨਵਾਦ। ਇਹ ਇਹ ਸਨ ਅ, ਸਾਡੇ ਕ੍ਰਿਕਟ ਦੇ ਪਲੇਅਰ ਮਾਸਟਰ ਸ਼ੈਲੀ ਜੀ। ਅ, ਇੱਕ ਹੋਰ ਸਾਡੇ ਨੌਜਵਾਨ ਸਾਥੀ ਮੌਜੂਦ ਨੇ। ਸਰ, ਕੀ ਕਹਿਣਾ ਚਾਹੋਗੇ ਅੱਜ ਦੀ ਵੱਡੀ ਜਿੱਤ ਤੇ?
ਮੈਂ ਬਹੁਤ ਬਹੁਤ ਵਧਾਈ ਦਿੰਦਾ ਆਪਣੇ ਫਤਿਹ ਨੰਗਲ ਦੀ ਟੀਮ ਨੂੰ ਅਤੇ ਮੈਂ ਚਾਹੁੰਦਾ ਵੀ ਹਰ ਸਾਲ ਇੱਦਾਂ ਹੀ ਜਿੱਤ ਪ੍ਰਾਪਤ ਕਰਨ। ਜਿਹੜੀ ਨਵੀਂ ਪੀੜ੍ਹੀ ਆਉਣ ਵਾਲੀ, ਨਸ਼ਿਆਂ ਤੋਂ ਬਚਾ ਕੇ ਉਹ ਫੁੱਟਬਾਲ ਦੇ ਪ੍ਰਤੀ, ਕੋਈ ਵੀ ਗੇਮ ਆ, ਉਹਦੇ ਵਿੱਚ ਰੁਚੇ ਰਹਿਣ, ਨਸ਼ਿਆਂ ਤੋਂ ਬਚਾ ਸਕਣ।
ਸੋ ਬਹੁਤ ਵਧੀਆ ਜਿਹੜਾ ਅ, ਵੀਰ ਜੀ ਨੇ ਇੱਕ ਸ਼ਾਰਟ ਮੈਸੇਜ ਦਿੱਤਾ ਵਾ ਔਰ ਇਸ ਦੇ ਨਾਲ ਹੀ ਜਿਹੜਾ ਵਾ ਮੈਂ ਇੱਕ ਵਾਰ ਫੇਰ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦਾ ਵਾਂ ਵੀ ਰਮਨ ਕੁਮਾਰ ਦੇ ਹੱਥ ਵਿੱਚ ਟਰੋਫੀ ਆ ਔਰ ਹਿਮਾਚਲ ਤੋਂ ਫਤਿਹ ਨੰਗਲ ਕਲੱਬ ਜਿਹੜਾ ਵਾ ਸ਼ਹਿਰ ਧਾਰੀਵਾਲ ਦਾ, ਇਹ ਇੱਕ ਵੱਡਾ ਟੂਰਨਾਮੈਂਟ ਜਿਹੜਾ ਵਾ ਜਿੱਤ ਕੇ ਆਇਆ ਵਾ। ਕੋਚ ਔਰ ਸਮੁੱਚੇ ਸ਼ਹਿਰ ਦੇ ਵਿੱਚ ਜਿਹੜਾ ਵਾ ਬਹੁਤ ਵੱਡੀ ਖੁਸ਼ੀ ਦੀ ਲਹਿਰ ਜਿਹੜੀ ਉਹ ਪਾਈ ਜਾ ਰਹੀ ਆ। ਲਗਾਤਾਰ ਤੁਸੀਂ ਖਬਰਾਂ ਲਈ ਜੁੜੇ ਰਹੋ Express news net ਦੇ ਨਾਲ। ਧੰਨਵਾਦ।